ਸੁਣਿਐ ਸਰਾ ਗੁਨਾ ਕੇ ਗਾਹਾ।
ਪਰਮਾਤਮਾ ਦੇ ਨਾਮ ਨਾਲ ਸੁਰਤ ਜੋੜਨ ਨਾਲ ਆਮ ਮਨੁੱਖ ਅਨੰਤ ਗੁਣਾਂ ਦੀ ਸੂਝ ਨਾਲ ਨਿਵਾਜੇ ਜਾਂਦੇ ਹਨ। ਬਹੁਤ ਗੁਣ ਆ ਜਾਂਦੇ ਹਨ। ਉਹਨਾਂ ਨੂੰ ਦੁਨੀਆਂਦਾਰੀ ਦੀ ਸਮਝ ਆ ਜਾਂਦੀ ਹੈ।
ਸੁਣਿਐ ਸ਼ੇਖ ਪੀਰ ਪਾਤਸ਼ਾਹਾ।
ਉਹ ਸ਼ੇਖਾਂ, ਪੀਰਾਂ ਅਤੇ ਬਾਦਸ਼ਾਹਾਂ ਦੇ ਅਹੁਦੇ ਪ੍ਰਾਪਤ ਕਰ ਲੈਂਦੇ ਹਨ।
ਸੁਣਿਐ ਅੰਧੈ ਪਾਵਹਿ ਰਾਹੋ।
ਇਹ ਨਾਮ ਸੁਣਨ ਦਾ ਹੀ ਵਰਦਾਨ ਹੈ ਕਿ ਅੰਨ੍ਹੇ ਨੂੰ ਦਿਖਣ ਲੱਗ ਜਾਂਦਾ ਹੈ, ਭਾਵ ਅਗਿਆਨੀ ਲੋਕ ਵੀ ਸਦੀਵੀ ਪ੍ਰਭੂ ਨੂੰ ਮਿਲਣ ਦਾ ਰਸਤਾ ਲੱਭ ਲੈਂਦੇ ਹਨ।
ਸੁਣਿਐ ਹਾਥ ਹੋਵੈ ਸਗਾਹੋ।
ਸਦੀਵੀ ਪ੍ਰਭੂ ਦੇ ਨਾਮ ਵਿੱਚ ਜੁੜਨ ਨਾਲ ਇਸ ਡੂੰਘੇ ਸੰਸਾਰ ਸਮੁੰਦਰ ਦੀ ਅਸਲੀਅਤ ਸਮਝ ਆ ਜਾਂਦੀ ਹੈ।
ਨਾਨਕ ਭਗਤਾ ਸਦਾ ਵਿਗਾਸ।
ਜਿਹੜੇ ਭਗਤ ਸਦੀਵੀ ਪਰਮਾਤਮਾ ਦੇ ਨਾਮ ਦਾ ਸਿਮਰਨ ਕਰਦੇ ਹਨ, ਉਹਨਾਂ ਦੇ ਦਿਲਾਂ ਵਿੱਚ ਹਮੇਸ਼ਾ ਖੁਸ਼ੀ ਰਹਿੰਦੀ ਹੈ।
ਸੁਣਿਐ ਦੂਖ ਪਾਪ ਕਾ ਨਾਸ।
ਅਕਾਲ ਪੁਰਖ ਦੇ ਨਾਮ ਸੁਣਨ ਨਾਲ ਮਨੁੱਖ ਦੇ ਦੁੱਖ ਅਤੇ ਪਾਪ ਨਾਸ਼ ਹੋ ਜਾਂਦੇ ਹਨ।
ਮੰਨੇ ਕੀ ਗਤ ਕਹੀ ਨਾ ਜਾਏ।
ਜੋ ਪਰਮਾਤਮਾ ਦੇ ਹੁਕਮ ਨੂੰ ਮੰਨਦਾ ਹੈ, ਐਸਾ ਮਨੁੱਖ ਉਹ ਆਮ ਨਹੀਂ ਰਹਿੰਦਾ। ਐਸੇ ਮਨੁੱਖ ਦੀ ਉੱਚ ਅਧਿਆਤਮਿਕ ਅਵਸਥਾ ਦਾ ਵਰਣਨ ਨਹੀਂ ਕੀਤਾ ਜਾ ਸਕਦਾ। ਜਿਸ ਦੀ ਸ਼ਰਧਾ ਨਾਮ ਨਾਲ ਜੁੜੀ ਹੋਈ ਹੈ, ਉਸ ਬਾਰੇ ਬਿਆਨ ਕਰਨਾ ਬਹੁਤ ਔਖਾ ਹੋ ਜਾਂਦਾ ਹੈ।
ਜੇ ਕੋ ਕਹੈ ਪਿਛੈ ਪਛਤਾਏ।
ਭਾਵੇਂ ਕੋਈ ਵਿਅਕਤੀ ਬਿਆਨ ਕਰਦਾ ਹੈ, ਉਸ ਨੂੰ ਬਾਅਦ ਵਿੱਚ ਪਛਤਾਵਾ ਹੁੰਦਾ ਹੈ ਕਿ ਉਸ ਨੇ ਇੱਕ ਨਾਕਾਮ ਕੋਸ਼ਿਸ਼ ਕੀਤੀ, ਉਸ ਦਾ ਕੰਮ ਪੂਰਾ ਨਹੀਂ ਹੋ ਸਕਿਆ।
ਕਾਗਦ ਕਲਮ ਨਾ ਲਿਖਨ ਹਾਰ।
ਕੋਈ ਵੀ ਮਨੁੱਖ ਕਾਗਜ਼ ਤੇ ਕਲਮ ਨਾਲ ਉਸ ਵਿਅਕਤੀ ਦੀ ਆਤਮਿਕ ਸਥਿਤੀ ਲਿਖਣ ਦੇ ਸਮਰੱਥ ਨਹੀਂ ਹੈ, ਜੋ ਨਾਮ ਨਾਲ ਜੁੜਿਆ ਹੋਇਆ ਹੈ।
ਮੰਨੇ ਕਾ ਬਹਿ ਕਰਨ ਵਿਚਾਰ।
ਭਾਵੇਂ ਮਨੁੱਖ ਇਕੱਠੇ ਹੁੰਦੇ ਹਨ ਅਤੇ ਇਸ ਬਾਰੇ ਅੰਦਾਜ਼ਾ ਲਗਾਉਂਦੇ ਹਨ।
ਐਸਾ ਨਾਮ ਨਿਰੰਜਨ ਹੋਏ।
ਸਦੀਵੀ ਪਰਮਾਤਮਾ ਦਾ ਨਾਮ ਬਹੁਤ ਉੱਚਾ ਹੈ, ਮਾਇਆ ਦੇ ਪ੍ਰਭਾਵ ਤੋਂ ਬਹੁਤ ਪਰੇ ਹੈ। ਜੋ ਇਸ ਨਾਲ ਜੁੜਦਾ ਹੈ, ਉਹ ਉੱਚੀ ਆਤਮਿਕ ਅਵਸਥਾ ਵਿੱਚ ਹੋ ਜਾਂਦਾ ਹੈ।
ਜੇ ਕੋ ਮਨ ਜਾਣੈ ਮਨ ਕੋਏ।
ਜੇਕਰ ਕੋਈ ਵਿਅਕਤੀ ਆਪਣੇ ਅੰਦਰ ਸ਼ਰਧਾ ਨਾਲ ਪ੍ਰਭੂ ਨੂੰ ਵੇਖਦਾ ਹੈ, ਮਨ ਪ੍ਰਭੂ ਨੂੰ ਮੰਨ ਜਾਵੇ।
ਜੇ ਕੋ ਮਨ ਜਾਣੈ ਮਨ ਕੋਏ।
ਜੇਕਰ ਕੋਈ ਵਿਅਕਤੀ ਆਪਣੇ ਅੰਦਰ ਸ਼ਰਧਾ ਨਾਲ ਪ੍ਰਭੂ ਨੂੰ ਵੇਖਦਾ ਹੈ, ਮਨ ਪ੍ਰਭੂ ਨੂੰ ਮੰਨ ਜਾਂਦਾ ਹੈ।
ਮੰਨੈ ਸੁਰਤ ਹੋਵੈ ਮਨ ਬੁੱਧ।
ਜੇਕਰ ਕਿਸੇ ਵਿਅਕਤੀ ਦਾ ਮਨ ਪ੍ਰਭੂ ਦੇ ਨਾਮ ਨਾਲ ਜੁੜ ਜਾਂਦਾ ਹੈ ਤਾਂ ਉਸ ਦੀ ਚੇਤਨਾ, ਭਾਵ ਕਿ ਉਸ ਦੀ ਸੁਰਤ ਉੱਚੀ ਹੋ ਜਾਂਦੀ ਹੈ, ਉਸ ਦਾ ਮਨ ਜਾਗ ਉੱਠਦਾ ਹੈ, ਭਾਵ ਮਾਇਆ ਦੇ ਵਿੱਚ ਸੁੱਤਾ ਹੋਇਆ ਮਨ ਜਾਗ ਪੈਂਦਾ ਹੈ।
ਮੰਨੈ ਸਗਲ ਭਵਨ ਕੇ ਸੁਧ।
ਮੰਨਣ ਵਾਲਾ ਸਾਰੇ ਨਿਵਾਸ ਅਸਥਾਨਾਂ ਤੋਂ ਜਾਣੂ ਹੋ ਜਾਂਦਾ ਹੈ ਕਿ ਪ੍ਰਭੂ ਹਰ ਥਾਂ ਵਿੱਚ ਮੌਜੂਦ ਹੈ।
ਮੰਨੈ ਮੋਹ ਚੋਟਾ ਨਾ ਖਾਏ।
ਮੰਨਣ ਵਾਲਾ ਮਨੁੱਖ ਸੰਸਾਰਿਕ ਵਿਚਾਰਾਂ ਦੇ ਝਟਕੇ ਵਿੱਚ ਨਹੀਂ ਆਉਂਦਾ, ਭਾਵ ਪ੍ਰਭੂ ਦੇ ਨਾਮ ਨੂੰ ਮੰਨਣ ਵਾਲਾ ਮਨੁੱਖ ਸੰਸਾਰਿਕ ਵਿਕਾਰਾਂ ਦੇ ਝਟਕੇ ਨਹੀਂ ਝੱਲਦਾ, ਸੰਸਾਰਿਕ ਵਿਕਾਰ ਉਸ ਨੂੰ ਦਬਾ ਨਹੀਂ ਸਕਦੇ।
ਮੰਨੈ ਜਮ ਕੈ ਸਾਥ ਨ ਜਾਏ।
ਮੰਨਣ ਵਾਲੇ ਦਾ ਵਾਰ-ਵਾਰ ਜਮਾਂ ਨਾਲ ਵਾਹ ਨਹੀਂ ਪੈਂਦਾ, ਭਾਵ ਉਹ ਜਨਮ ਅਤੇ ਮੌਤ ਦੇ ਚੱਕਰ ਤੋਂ ਬਚ ਜਾਂਦਾ ਹੈ।
ਐਸਾ ਨਾਮ ਨਿਰੰਜਨ ਹੋਏ।
ਪਰਮਾਤਮਾ ਦਾ ਨਾਮ ਐਸਾ ਹੈ ਜੋ ਮਾਇਆ ਦੇ ਪ੍ਰਭਾਵ ਤੋਂ ਬਹੁਤ ਪਰੇ ਹੈ, ਇੰਨਾ ਉੱਚਾ ਹੈ ਕਿ ਇਸ ਨਾਲ ਜੁੜਨ ਵਾਲਾ ਵੀ ਉੱਚੀ ਆਤਮਿਕ ਅਵਸਥਾ ਦਾ ਮਾਲਕ ਹੈ, ਪਰ ਇਹ ਗੱਲ ਉਸ ਨੂੰ ਸਮਝ ਆਉਂਦੀ ਹੈ।
ਜੇ ਕੋ ਮਨ ਜਾਣੈ ਮਨ ਕੋਏ।
ਜੇਕਰ ਕੋਈ ਮਨ ਕਰਕੇ ਪਰਮਾਤਮਾ ਦੇ ਨਾਮ ਨੂੰ ਮੰਨ ਲਵੇ।
ਮੰਨੈ ਮਾਰਗ ਠਾਕ ਨਾ ਪਾਏ।
ਜੇਕਰ ਕਿਸੇ ਵਿਅਕਤੀ ਦਾ ਮਨ ਨਾਮ ਉੱਤੇ ਟਿਕਿਆ ਹੋਵੇ ਤਾਂ ਜੀਵਨ ਦੇ ਸਫ਼ਰ ਵਿੱਚ ਕੋਈ ਰੁਕਾਵਟ ਨਹੀਂ ਆਉਂਦੀ।
ਮੰਨੈ ਪਤ ਸਿਉ ਪ੍ਰਗਟ ਜਾਏ।
ਉਹ ਸੰਸਾਰ ਵਿੱਚੋਂ ਇੱਜ਼ਤ ਨਾਲ ਚਲਾ ਜਾਂਦਾ ਹੈ।
ਮੰਨੈ ਮਗ ਨ ਚੱਲੈ ਪੰਥ।
ਉਹ ਹੁਣ ਦੁਨੀਆਂ ਦੇ ਵੱਖ-ਵੱਖ ਧਰਮਾਂ ਦੁਆਰਾ ਨਿਰਧਾਰਿਤ ਮਾਰਗਾਂ 'ਤੇ ਨਹੀਂ ਚੱਲਦਾ, ਭਾਵ ਉਸ ਦੇ ਅੰਦਰ ਇਹ ਵਖਰੇਵਾਂ ਨਹੀਂ ਰਹਿੰਦਾ ਕਿ ਇਹ ਰਸਤਾ ਚੰਗਾ ਹੈ ਜਾਂ ਮਾੜਾ ਹੈ। ਮੰਨਣ ਵਾਲੇ ਜਿਸ ਮਾਰਗ 'ਤੇ ਵੀ ਚੱਲਣ, ਉਹੀ ਸਫਲ ਹੁੰਦਾ ਹੈ।
ਮੰਨੈ ਧਰਮ ਛੇਤੀ ਸੰਬੰਧ।
ਮੰਨਣ ਵਾਲੇ ਦਾ ਸੰਬੰਧ ਸਿੱਧਾ ਧਰਮ ਨਾਲ ਹੀ ਜੁੜ ਜਾਂਦਾ ਹੈ। ਉਸ ਨੂੰ ਕੋਈ ਵੀ ਆਪਣਾ ਪਰਾਇਆ ਨਹੀਂ ਲੱਗਦਾ, ਉਸ ਨੂੰ ਕੇਵਲ ਪ੍ਰਭੂ ਹੀ ਆਪਣਾ ਲੱਗਦਾ ਹੈ।
ਐਸਾ ਨਾਮ ਨਿਰੰਜਨ ਹੋਏ।
ਸਦੀਵੀ ਪਰਮਾਤਮਾ ਦਾ ਨਾਮ ਐਸਾ ਹੈ ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ, ਇੰਨਾ ਉੱਚਾ ਹੈ ਕਿ ਇਸ ਨਾਲ ਜੁੜਨ ਵਾਲਾ ਵੀ ਉੱਚੀ ਆਤਮਿਕ ਅਵਸਥਾ ਦਾ ਹੋ ਜਾਂਦਾ ਹੈ। ਪਰ ਇਹ ਗੱਲ ਤਾਂ ਹੀ ਸਮਝ ਆਉਂਦੀ ਹੈ।
ਜੇ ਕੋ ਮਨ ਜਾਣੈ ਮਨ ਕੋਏ।
ਜੇਕਰ ਕੋਈ ਵਿਅਕਤੀ ਆਪਣੇ ਮਨ ਵਿੱਚ ਪਰਮਾਤਮਾ ਦੇ ਨਾਮ ਪ੍ਰਤੀ ਸ਼ਰਧਾ ਪੈਦਾ ਕਰ ਲਵੇ ਅਤੇ ਪ੍ਰਭੂ ਨੂੰ ਮੰਨ ਲਵੇ।
ਮੰਨੈ ਪਾਵਹਿ ਮੋਖ ਦੁਆਰ।
ਜੇਕਰ ਮਨ ਪ੍ਰਭੂ ਦੇ ਨਾਮ ਨਾਲ ਜੁੜ ਜਾਵੇ ਤਾਂ ਮਨੁੱਖ ਸੰਸਾਰ ਅਤੇ ਧੋਖੇ ਤੋਂ ਮੁਕਤ ਹੋਣ ਦਾ ਰਸਤਾ ਲੱਭ ਲੈਂਦਾ ਹੈ। ਉਸ 'ਤੇ ਕੋਈ ਵੀ ਚਲਾਕੀ ਕੰਮ ਨਹੀਂ ਕਰਦੀ, ਪ੍ਰਭੂ ਆਪ ਉਸ ਦੇ ਅੰਗ ਸੰਗ ਸਹਾਈ ਹੋ ਜਾਂਦਾ ਹੈ।
ਮੰਨੈ ਪਰਵਾਰੈ ਸਾਧਾਰ।
ਅਜਿਹਾ ਵਿਅਕਤੀ ਆਪਣੇ ਪਰਿਵਾਰ ਨੂੰ ਵੀ ਸਦੀਵੀ ਪਰਮਾਤਮਾ ਦੇ ਆਸਰੇ ਵਿੱਚ ਦ੍ਰਿੜ ਬਣਾਉਂਦਾ ਹੈ। ਪਰਿਵਾਰ ਵੀ ਸ਼ੁੱਧ ਅਤੇ ਅਮਰ ਹੋ ਜਾਂਦਾ ਹੈ।
ਮੰਨੈ ਤਰੈ ਤਾਰੇ ਗੁਰ ਸਿੱਖ।
ਕੇਵਲ ਨਾਮ ਵਿੱਚ ਮਨ ਜੋੜ ਕੇ ਹੀ ਸੱਚਾ ਗੁਰੂ ਆਪ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਂਦਾ ਹੈ ਅਤੇ ਸਿੱਖਾਂ ਨੂੰ ਪਾਰ ਕਰਵਾਉਂਦਾ ਹੈ।
ਮੰਨੈ ਨਾਨਕ ਭਵਹਿ ਨ ਭਿਖ।
ਹੇ ਨਾਨਕ, ਮਨ ਨੂੰ ਨਾਮ ਵਿੱਚ ਜੋੜਨ ਨਾਲ ਮਨੁੱਖ ਦੂਜਿਆਂ ਦੀ ਸੰਗਤ ਭਾਲਣ ਲਈ ਇੱਧਰ-ਉੱਧਰ ਨਹੀਂ ਭਟਕਦੇ, ਉਹ ਕੇਵਲ ਪਰਮਾਤਮਾ ਦੇ ਨਾਮ ਵਿੱਚ ਰੰਗੇ ਜਾਂਦੇ ਹਨ।
ਐਸਾ ਨਾਮ ਨਿਰੰਜਨ ਹੋਏ।
ਸਦੀਵੀ ਪਰਮਾਤਮਾ ਦਾ ਨਾਮ ਐਸਾ ਹੈ ਜੋ ਮਾਇਆ ਦੇ ਪ੍ਰਭਾਵ ਤੋਂ ਪਰੇ ਹੈ, ਇੰਨਾ ਉੱਚਾ ਹੈ ਕਿ ਇਸ ਨਾਲ ਜੁੜਨ ਵਾਲਾ ਵੀ ਉੱਚੇ ਜੀਵਨ ਵਾਲਾ ਬਣ ਜਾਂਦਾ ਹੈ।
ਜੇ ਕੋ ਮਨ ਜਾਣੈ ਮਨ ਕੋਏ।
ਜੇਕਰ ਕੋਈ ਵਿਅਕਤੀ ਆਪਣੇ ਮਨ ਵਿੱਚ ਪਰਮਾਤਮਾ ਦੇ ਨਾਮ ਨੂੰ ਸ਼ਰਧਾ ਨਾਲ ਮੰਨ ਲਵੇ।
ਪੰਚ ਪਰਵਾਨ ਪੰਚ ਪ੍ਰਧਾਨ।
ਜਿਨ੍ਹਾਂ ਦੇ ਮਨ ਨਾਮ ਵਿੱਚ ਟਿਕੇ ਰਹਿੰਦੇ ਹਨ ਅਤੇ ਜਿਨ੍ਹਾਂ ਦੇ ਅੰਦਰ ਪ੍ਰਭੂ ਪ੍ਰਤੀ ਸ਼ਰਧਾ ਪੈਦਾ ਹੁੰਦੀ ਹੈ, ਉਹ ਇਸ ਸੰਸਾਰ ਵਿੱਚ ਸਤਿਕਾਰਯੋਗ ਹੁੰਦੇ ਹਨ ਅਤੇ ਸਾਰਿਆਂ ਦੇ ਆਗੂ ਬਣ ਜਾਂਦੇ ਹਨ। ਇਹਨਾਂ ਨੂੰ ਪੰਚ ਕਿਹਾ ਹੈ, ਜੋ ਮਾਲਕ ਦੇ ਦਰ ਪ੍ਰਵਾਨ ਤੇ ਮੁਖੀ ਹਨ।
ਪੰਚੇ ਪਾਵਹਿ ਦਰਗਹਿ ਮਾਨ।
ਸਦੀਵੀ ਪਰਮਾਤਮਾ ਦੀ ਦਰਗਾਹ ਵਿੱਚ ਵੀ ਸਿਰਫ਼ ਉਹਨਾਂ ਸ਼੍ਰੇਸ਼ਠ ਲੋਕਾਂ ਦਾ ਸਤਿਕਾਰ ਕੀਤਾ ਜਾਂਦਾ ਹੈ, ਜੋ ਮਾਲਕ ਨੂੰ ਭਾਉਂਦੇ ਹਨ।
ਪੰਚੇ ਸੋਹੈ ਦਰ ਰਾਜਾਨ।
ਸ਼ਾਹੀ ਦਰਬਾਰਾਂ ਵਿੱਚ ਵੀ ਸਿਰਫ਼ ਉਹੀ ਪੰਚ ਸ਼੍ਰੇਸ਼ਠ ਲੋਕ ਯੋਗ ਹਨ।
ਪੰਚਾਂ ਕਾ ਗੁਰ ਏਕ ਧਿਆਨ।
ਇਹਨਾਂ ਪੰਚ ਸ਼੍ਰੇਸ਼ਠ ਲੋਕਾਂ ਦੀ ਸੁਰਤ ਦਾ ਟੀਚਾ ਸਿਰਫ਼ ਇੱਕ ਵਾਹਿਗੁਰੂ ਹੈ, ਭਾਵ ਉਹਨਾਂ ਦੀ ਸੁਰਤ ਗੁਰੂ ਦੇ ਸ਼ਬਦ ਵਿੱਚ ਹੀ ਰਹਿੰਦੀ ਹੈ। ਗੁਰੂ ਦੇ ਸ਼ਬਦ ਨਾਲ ਜੁੜੇ ਰਹਿਣਾ ਹੀ ਉਹਨਾਂ ਦਾ ਅਸਲ ਟੀਚਾ ਹੈ। ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹਨਾਂ ਪੰਜਾਂ ਦਾ ਵੀ ਗੁਰੂ ਧਿਆਨ ਹੈ। ਜਿੱਧਰੋਂ ਵੀ ਧਿਆਨ ਹਟੇਗਾ, ਉਹ ਕਰਮ ਰੁਕ ਜਾਵੇਗਾ।
ਜੇ ਕੋ ਕਹੈ ਕਰੈ ਵਿਚਾਰ।
ਜੇ ਕੋਈ ਕੁਝ ਕਹੇ ਅਤੇ ਇਸ ਬਾਰੇ ਸੋਚੇ, ਵਿਚਾਰ ਕਰੇ ਤਾਂ ਪਤਾ ਲੱਗਦਾ ਹੈ।
ਕਰਤੇ ਕੈ ਕਰਨੈ ਨਾਹੀ ਸੁਮਾਰ।
ਸਦੀਵੀ ਪਰਮਾਤਮਾ ਦੀ ਪ੍ਰਕਿਰਤੀ ਦਾ ਕੋਈ ਲੇਖਾ-ਜੋਖਾ ਨਹੀਂ ਹੈ, ਭਾਵ ਕੋਈ ਅੰਤ ਨਹੀਂ ਹੈ। ਪਰਮਾਤਮਾ ਅਤੇ ਉਸਦੀ ਪ੍ਰਕਿਰਤੀ ਦਾ ਅੰਤ ਲੱਭਣਾ ਮਨੁੱਖੀ ਜੀਵਨ ਦਾ ਉਦੇਸ਼ ਨਹੀਂ ਹੈ। ਇਨਸਾਨ ਸਿਰਫ਼ ਭਜਨ ਬੰਦਗੀ, ਧਰਮ ਕਰਨ ਲਈ ਹੀ ਆਇਆ ਹੈ।
ਧੌਲ ਧਰਮ ਦਇਆ ਕਾ ਪੂਤ।
ਪਰਮਾਤਮਾ ਦੇ ਰੂਪ ਵਿੱਚ ਇੱਕ ਬਲਵਾਨ ਬਲਦ ਵਾਂਗੂੰ ਇਹ ਸ੍ਰਿਸ਼ਟੀ ਨੂੰ ਚੁੱਕ ਕੇ ਕਾਇਮ ਰੱਖਦਾ ਹੈ। ਇਹ ਧਰਮ ਦਇਆ ਦਾ ਪੁੱਤਰ ਹੈ। ਪਰਮਾਤਮਾ ਨੇ ਆਪਣੀ ਦਇਆ ਦਿਖਾ ਕੇ ਧਰਮ ਦੇ ਰੂਪ ਵਿੱਚ ਸ੍ਰਿਸ਼ਟੀ ਨੂੰ ਟਿਕਾਇਆ ਹੋਇਆ ਹੈ।
ਸੰਤੋਖ ਥਾਪ ਰਖਿਆ ਜਿਨ ਸੂਤ।
ਇਸ ਧਰਮ ਨੇ ਆਪਣੇ ਰੀਤੀ-ਰਿਵਾਜਾਂ ਅਨੁਸਾਰ ਸੰਤੁਸ਼ਟੀ ਨੂੰ ਜਨਮ ਦਿੱਤਾ ਹੈ। ਸਰਬ ਸੰਤੋਖ ਨੇ ਸਭ ਨੂੰ ਧਰਮ ਦੇ ਸੂਤ ਵਿੱਚ ਪਰੋਇਆ ਹੋਇਆ ਹੈ।
ਜੇ ਕੋ ਬੁਝੈ ਹੋਵੈ ਸਚਿਆਰ।
ਜੇਕਰ ਕੋਈ ਵਿਅਕਤੀ ਇਸ ਉੱਪਰ ਦੱਸੇ ਗਏ ਵਿਚਾਰ ਨੂੰ ਸਮਝ ਲੈਂਦਾ ਹੈ, ਤਾਂ ਉਹ ਆਪਣੇ ਅੰਦਰ ਪਰਮਾਤਮਾ ਦਾ ਪ੍ਰਕਾਸ਼ ਕਰਨ ਦੇ ਯੋਗ ਅਤੇ ਸਚਿਆਰ ਹੋ ਜਾਂਦਾ ਹੈ।
ਧਵਲੈ ਉਪਰ ਕੇਤਾ ਭਾਰ।
ਨਹੀਂ ਤਾਂ ਜ਼ਰਾ ਕਲਪਨਾ ਕਰੋ, ਬਲਦ ਉੱਤੇ ਧਰਤੀ ਦਾ ਭਾਰ ਕਿੰਨਾ ਵੱਡਾ ਹੈ, ਉਹ ਵਿਚਾਰਾ ਇੰਨਾ ਭਾਰ ਕਿਵੇਂ ਚੁੱਕ ਸਕਦਾ ਹੈ।
ਧਰਤੀ ਹੋਰ ਪਰੈ ਹੋਰ ਹੋਰ।
ਦੂਜੀ ਵਿਚਾਰ ਇਹ ਹੈ ਕਿ ਜੇ ਧਰਤੀ ਦੇ ਹੇਠ ਬਲਦ ਹੈ, ਉਸ ਬਲਦ ਨੂੰ ਸਹਾਰਾ ਦੇਣ ਲਈ ਇੱਕ ਹੋਰ ਧਰਤੀ ਹੋਵੇਗੀ, ਉਸ ਧਰਤੀ ਦੇ ਹੇਠਾਂ ਹੋਰ ਬਲਦ, ਉਸ ਤੋਂ ਹੇਠਾਂ ਧਰਤੀ ਦੇ ਹੇਠ ਹੋਰ ਬਲਦ, ਫਿਰ ਹੋਰ ਬਲਦ।
ਤਿਸ ਤੇ ਭਾਰ ਤਲੈ ਕਵਣ ਜੋਰ।
ਇਸੇ ਤਰ੍ਹਾਂ ਆਖ਼ਰੀ ਬਲਦ ਦੇ ਹੇਠਾਂ ਉਸ ਦਾ ਭਾਰ ਚੁੱਕਣ ਲਈ ਕਿਹੜਾ ਸਹਾਰਾ ਹੈ, ਕਿਹੜੀ ਤਾਕਤ ਹੈ?
ਜੀਅ ਜਾਤ ਰੰਗਾ ਕੇ ਨਾਵ।
ਸ੍ਰਿਸ਼ਟੀ ਵਿੱਚ ਕਈ ਕਿਸਮਾਂ, ਕਈ ਪ੍ਰਜਾਤੀਆਂ ਅਤੇ ਕਈ ਨਾਵਾਂ ਦੇ ਜੀਵ ਹਨ।
ਸਭਨਾ ਲਿਖਿਆ ਬੁੜੀ ਕਲਾਵ।
ਉਹ ਸਾਰਿਆਂ ਦਾ ਸਦੀਵੀ ਪਰਮਾਤਮਾ ਦੀ ਪ੍ਰਕਿਰਤੀ ਦਾ ਬਿਰਤਾਂਤ ਇੱਕ ਕਲਮ ਨਾਲ ਲਿਖਿਆ ਹੈ, ਜੋ ਪ੍ਰਭੂ ਦੇ ਹੁਕਮ ਨਾਲ ਚੱਲਦੀ ਹੈ।
ਇਹ ਲੇਖਾ ਲਿਖ ਜਾਣੈ ਕੋਏ।
ਪਰ ਕੋਈ ਵਿਰਲਾ ਹੀ ਜਾਣਦਾ ਹੈ ਕਿ ਇਹ ਬਿਰਤਾਂਤ ਕਿਵੇਂ ਲਿਖਣਾ ਹੈ, ਭਾਵ ਕੋਈ ਵੀ ਜੀਵ ਪਰਮਾਤਮਾ ਦੀ ਕੁਦਰਤ ਦਾ ਅੰਤ ਨਹੀਂ ਲੱਭ ਸਕਦਾ।
ਲੇਖਾ ਲਿਖਿਆ ਕੇਤਾ ਹੋਏ।
ਭਾਵੇਂ ਖਾਤਾ ਲਿਖਿਆ ਜਾਵੇ, ਇਹ ਕਲਪਨਾ ਕਰਨਾ ਅਸੰਭਵ ਹੈ ਕਿ ਜੀਵ ਦੇ ਕਰਮਾਂ ਦਾ ਖਾਤਾ ਕਿੰਨਾ ਵੱਡਾ ਹੋ ਜਾਵੇਗਾ।
ਕੇਤਾ ਤਾਨ ਸੁਆਲਿਓ ਰੂਪ।
ਸਦੀਵੀ ਪਰਮਾਤਮਾ ਕੋਲ ਕਿੰਨੀ ਹੀ ਅਨੰਤ ਸ਼ਕਤੀ ਹੈ, ਅਨੰਤ ਸੁੰਦਰ ਰੂਪ ਹੈ, ਸ਼ੋਭਾ ਹੋ ਹੀ ਨਹੀਂ ਸਕਦੀ।
ਕੇਤੀ ਦਾਤ ਜਾਣੈ ਕੌਣ ਕੂਤ।
ਉਸ ਦੀ ਦਾਤ ਕਿੰਨੀ ਅਨੰਤ ਹੈ, ਇਸ ਦਾ ਅੰਦਾਜ਼ਾ ਕੌਣ ਹੀ ਲਗਾ ਸਕਦਾ ਹੈ।
ਕੀਤਾ ਪਸਾਉ ਏਕੋ ਕਵਾਉ।
ਸਰਬਸ਼ਕਤੀਮਾਨ ਨੇ ਆਪਣੇ ਇੱਕ ਹੁਕਮ ਨਾਲ ਸਾਰਾ ਸੰਸਾਰ ਬਣਾਇਆ ਹੈ।
ਤਿਸ ਤੇ ਹੋਏ ਲੱਖ ਦਰਿਆਉ।
ਉਸ ਹੁਕਮ ਨਾਲ ਲੱਖਾਂ ਦਰਿਆ ਜੀਵਨ ਦੇ ਪੈਦਾ ਹੋਏ ਹਨ।
ਕੁਦਰਤ ਕਵਨ ਕਹਾ ਵਿਚਾਰ।
ਕੁਦਰਤ ਕੀ ਹੈ, ਇਹ ਵਿਚਾਰ ਮੈਂ ਕਿਵੇਂ ਕਰਾਂ? ਮੇਰੇ ਕੋਲ ਸਿਰਜਣਹਾਰ ਦੀ ਕੁਦਰਤ ਨੂੰ ਵਿਚਾਰਨ ਦੀ ਕਿਹੜੀ ਸ਼ਕਤੀ ਹੈ?
ਵਾਰਿਆ ਨਾ ਜਾਵਾ ਏਕ ਵਾਰ।
ਮੈਂ ਤੁਹਾਡੇ ਵੱਲੋਂ ਇੱਕ ਵੀ ਭੇਟ ਦੇ ਯੋਗ ਨਹੀਂ ਹਾਂ, ਭਾਵ ਮੇਰਾ ਵਜੂਦ ਆਪਣੇ ਮੇਰਾ ਵਜੂਦ ਬਹੁਤ ਮਾਮੂਲੀ ਹੈ, ਇੱਕ ਵਾਰ ਨਹੀਂ ਅਨੇਕਾਂ ਵਾਰ ਆਪ ਜੀ ਤੋਂ ਕੁਰਬਾਨ ਜਾਵਾਂ।
ਜੋ ਤੁਧ ਭਾਵੈ ਸਾਈ ਭਲੀ ਕਾਰ।
ਜੋ ਤੁਹਾਨੂੰ ਚੰਗਾ ਲੱਗਦਾ ਹੈ, ਉਹ ਕਰਮ ਚੰਗਾ ਹੈ, ਭਾਵ ਤੁਹਾਡੀ ਰਜ਼ਾ ਵਿੱਚ ਰਹਿਣਾ ਸਹੀ ਹੈ।
ਤੂੰ ਸਦਾ ਸਲਾਮਤ ਨਿਰੰਕਾਰ।
ਹੇ ਨਿਰੰਕਾਰ, ਤੂੰ ਹੀ ਹੈਂ ਜੋ ਸਦਾ ਲਈ ਅਟੱਲ ਰਹਿੰਦਾ ਹੈਂ।